nzradiospice team ਦੇ ਜਿਹੜੇ ਮੈਂਬਰ ਨੇ, ਉਹਨਾਂ ਦੇ ਨਾਲ ਅੱਜ ਇਹ ਚਰਚਾ ਹੋਣੀ ਹੈ ਤੇ ਇਸ ਦੌਰਾਨ ਇਹ ਸਾਰੀ ਗੱਲਬਾਤ ਜਿਹੜੀ ਹੈ ਇਸ ਨੂੰ ਤੁਸੀਂ ਲਾਈਵ ਦੇਖ ਸਕੋਗੇ। ਤੇ ਮੇਰਾ ਇਹ ਵੀ ਮੰਨਣਾ ਹੈ ਕਿ ਇਸ ਸਾਰੀ ਗੱਲਬਾਤ ਦੇ ਵਿੱਚੋਂ ਬਹੁਤ ਕੁਝ ਨਵਾਂ ਨਿਕਲ ਕੇ ਸਾਹਮਣੇ ਆਵੇਗਾ ਜਿਹੜਾ ਕਿ ਇਸ ਈਵੈਂਟ ਦੇ ਨਾਲ ਸੰਬੰਧਿਤ ਹੋਵੇਗਾ। ਤੇ ਈਵੈਂਟ ਜਿਹੜਾ ਬਿਲਕੁਲ ਨਿਵੇਕਲਾ ਈਵੈਂਟ ਹੈ। ਇਸ ਦੀ ਸਭ ਤੋਂ ਵੱਡੀ ਵਿਸ਼ੇਸ਼ਤਾ ਇਹੀ ਹੈ ਕਿ ਇਹਦੇ ਵਿੱਚ ਸਿਰਫ ਸਾਡੇ ਭਾਰਤੀ ਮੂਲ ਦੇ ਹੀ ਨਹੀਂ ਬਲਕਿ ਨੈਥਨ ਹੇਨਸ ਵਰਗੇ ਜਿਹੜੇ ਸੈਕਸੋਫੋਨ ਦੇ ਇਸ ਮੁਲਕ ਦੇ ਟੌਪ ਮੋਸਟ ਪਲੇਅਰ ਮੈਂ ਕਹਾਂਗਾ, ਉਹ ਵੀ ਆਪਣੀ ਕਲਾ ਦੇ ਜੌਹਰ ਵਿਖਾਉਣਗੇ। ਨਾਮ ਜਿਹੜਾ ਪਹਿਲਾਂ ਇਹ ਨਾਮ ਬਾਰੇ ਜਾਣਕਾਰੀ ਲਵਾਂਗੇ ਕਿ ਨਾਮ ਬਹੁਤ ਦਿਲ ਖਿੱਚਵਾਂ ਨਾਮ ਆ, ਤੇ ਉਹਦੇ ਲਈ ਪ੍ਰੋਫੈਸਰ ਮਨਜੀਤ ਸਿੰਘ ਹੋਣਾ ਨੂੰ ਤੇ ਭੈਣ ਜੀ ਦਲਜੀਤ ਕੌਰ ਹੋਣਾ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਅੱਛਾ, ਟਾਕਾ ਨੀਨੀ ਤਾਂ ਸੁਣਿਆ ਸੀ, ਟਾਕਾ ਧੀਮੀ ਪਹਿਲੀ ਵਾਰੀ ਸੁਣਿਆ।
ਹਾਂਜੀ, ਤਾਕਾਦੀਮੀ ਇੱਕ ਖਾਸ ਟਰਮ ਹੈ ਜਿਹਨੂੰ ਕਹਿੰਦੇ ਹਾਂ ਆਪਾਂ, ਜਿੱਦਾਂ ਦੱਖਣੀ ਸੰਗੀਤ ਜਿਹੜਾ ਭਾਰਤੀ, ਦੱਖਣੀ ਭਾਰਤੀ ਸੰਗੀਤ, ਉਹਦੇ ਚ ਚਾਰ ਮਾਤਰੇ ਦੀ ਗਿਣਤੀ ਨੂੰ ਤਾਕਾਦੀਮੀ ਕਹਿੰਦੇ ਨੇ।
ਹੂੰ ਅੱਛਾ ਜੀ, ਆਹ ਅੱਛਾ
ਇੱਕ ਦੋ ਤਿੰਨ ਚਾਰ ਤਾਕਾਦੀਮੀ, ਚਾਰ ਸ਼ਬਦਾਂ ਦੇ।
ਜੀ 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 ਜੀ, ਵੱਡੀ ਗੱਲ ਆ, ਵੱਡੀ ਗੱਲ ਆ। ਤੇ ਭੈਣ ਜੀ ਤੁਸੀਂ ਵੀ ਸ਼ੁਰੂ ਤੋਂ ਲੈ ਕੇ ਹੁਣ ਤੱਕ ਮੋਢੇ ਨਾਲ ਮੋਢਾ ਜੋੜ ਕੇ ਭਾਜੀ ਮਨਜੀਤ ਸਿੰਘ ਹੋਣਾ ਦੇ ਨਾਲ ਤੁਰਦੇ ਰਹੇ ਹੋ।
ਹਾਂਜੀ।
ਇਹ ਜਿਹੜਾ ਸੰਗੀਤਕ ਸਫ਼ਰ ਆ ਇਹਦੇ ਵਿੱਚ ਪਰਿਵਾਰਕ ਜ਼ਿੰਮੇਵਾਰੀਆਂ ਤੇ ਹੋਰ ਆਲੇ ਦੁਆਲੇ ਦਾ ਬਹੁਤ ਜੰਜਾਲ ਜਿਹੜਾ ਗ੍ਰਹਿਸਥੀ ਜੀਵਨ ਦੇ ਵਿੱਚ ਨਿਭਾਉਣਾ ਪੈਂਦਾ।
ਹਾਂਜੀ।
ਸੋ ਕਿਸ ਤਰ੍ਹਾਂ ਦੀ ਤਿਆਰੀ ਇਸ ਪ੍ਰੋਗਰਾਮ ਨੂੰ ਲੈ ਕੇ ਹੈ ਤੇ ਸਾਨੂੰ ਇਹਦੀ ਜਿਹੜੀ ਆਊਟਲਾਈਨ ਜਿਹੜੀ ਤੁਹਾਡੇ ਦਿਲ ਦੇ ਕਰੀਬ ਹੋਵੇ ਜਿਹੜੀ ਗੱਲ, ਕਿਉਂਕਿ ਤੁਸੀਂ ਗਾਉਣਾ ਤਾਂ ਹੈਗਾ ਹੀ ਆ, ਤੁਹਾਡੀ ਆਵਾਜ਼ ਨੂੰ ਤੁਹਾਡੇ ਅੰਦਾਜ਼ ਨੂੰ ਅਸੀਂ ਸਾਰੇ ਬਹੁਤ ਬਖੂਬੀ ਜਾਣਦੇ ਹਾਂ, ਪਰ ਇਸ ਪ੍ਰੋਗਰਾਮ ਦੇ ਵਿੱਚ ਜਿਹੜੀ ਤੁਹਾਨੂੰ ਮੂਹਰੇ ਬਹਿ ਕੇ ਦੇਖਣ ਦੀ ਖਿੱਚ ਆ ਉਹ ਕਿਹੜੀ ਲੱਗਦੀ ਆ?
ਹਾਂਜੀ। ਜੀ। ਅਮ ਮੇਰੇ ਮੈਨੂੰ ਜੋ ਇਸ ਅ, ਜਿਹੜਾ ਸਿਨੈਰੀਓ ਵਿੱਚ ਸਭ ਤੋਂ ਵਧੀਆ ਜਿਹੜੀ ਚੀਜ਼ ਉਹ ਹੈ ਕਿ ਜਿਹੜਾ ਮਿਊਜ਼ੀਸ਼ੀਅਨਸ ਨੇ ਉਹ ਇੱਕ ਤੇ ਬਹੁਤ ਡਿਫਰੈਂਟ ਨੇ, ਕਿਉਂਕਿ ਨਾਰਮਲੀ ਕੀ ਹੁੰਦਾ ਹੈ ਕਿ ਮਿਊਜ਼ਿਕ ਚੱਲ ਰਿਹਾ ਹੈ, ਨਾਲ ਉਹ ਤੁਹਾਡੇ ਥਾਪ ਦੇ ਰਹੇ ਨੇ ਤੇ ਤੁਸੀਂ ਗਾ ਰਹੇ ਹੋ, ਉਹ ਇੱਕ ਅ, ਚੀਜ਼, ਇੱਕ ਜਨਰਲ ਚੀਜ਼ ਹੈ।
ਹੂੰ ਅੱਛਾ,
ਪਰ ਇਹਦੇ ਵਿੱਚ ਜਿਹੜੇ ਮਿਊਜ਼ੀਸ਼ੀਅਨਸ ਨੇ ਉਹਨਾਂ ਨੇ ਆਪਣਾ ਜਿਹੜਾ ਇੰਪਰੋਵਾਈਜ਼ ਕਰਨਾ ਹੈ, ਉਹ ਇੱਕ ਡਿਫਰੈਂਟ ਚੀਜ਼ ਹੈ ਕਿ ਜਿਹੜੀ ਨਾਰਮਲ ਇਵੈਂਟਸ ਤੋਂ ਅਲੱਗ ਹੁੰਦੀ ਹੈ।
ਯੈਸ ਜੀ, ਹੂੰ ਇੰਟਰਸਟਿੰਗ ਜੀ
ਸਿੰਗਿੰਗ ਤੇ ਚਲੋ ਹੈ ਹੀ ਹੈ, ਪਰ ਮਿਊਜ਼ੀਸ਼ੀਅਨਸ ਦਾ ਜਿਹੜਾ ਕੰਮ ਹੈ, ਜਿਵੇਂ ਤੁਸੀਂ ਹੁਣੇ ਨਾਮ ਲਿਆ ਨੇਥਨ ਹੇਨਸ ਨੇ ਤੇ ਐਲਨ ਬਰਾਊਨ ਹੈ, ਇਹ ਸਾਰੇ ਜਿਹੜੇ ਮਿਊਜ਼ੀਸ਼ੀਅਨਸ ਨੇ ਇਹਨਾਂ ਨੇ ਇੱਕ ਆਪਣਾ ਵਿੱਚ ਜਿਹੜਾ ਇਨਪੁਟ ਦੇਣਾ ਹੈ, ਉਹ ਮੈਨੂੰ ਲੱਗਦਾ ਇੱਕ ਬੜੀ ਵੱਖਰੀ ਚੀਜ਼ ਹੈ ਜਿਹੜੀ ਅਹ, ਬਾਕੀ ਇਵੈਂਟਸ ਨਾਲੋਂ ਜਿਹੜੀ ਤੁਹਾਨੂੰ ਥੋੜ੍ਹੀ ਜਿਹੀ ਡਿਫਰੈਂਟ ਲੱਗੇਗੀ ਤੇ ਮੈਂ ਪਰਸਨਲ ਤੌਰ ਤੇ ਉਸ ਚੀਜ਼ ਨੂੰ ਇੰਜੋਏ ਕਰਾਂਗੀ।
ਜੀ, ਵੈਰੀ ਗੁੱਡ,
ਤੇ ਇਹਦੇ ਨਾਲ ਨਾਲ ਜਿਹੜਾ ਵਿੱਚ ਇੰਡੀਅਨ ਕਲਾਸੀਕਲ ਟੱਚ ਹੈ ਜੋ ਮੈਂ ਕੋਸ਼ਿਸ਼ ਕਰਾਂਗੀ ਕਿ ਵਿੱਚ ਗਾਵਾਂ, ਤੇ ਉਹ ਤੇ ਹੈ ਹੀ ਹੈ ਨਾਲ।
ਹੂੰ ਜੀ, ਨਹੀਂ ਬਹੁਤ ਵਧੀਆ। ਮਨਜੀਤ ਭਾਈ, ਸਾਡੇ ਧੰਨ ਭਾਗ ਆ ਕਿ ਜਦੋਂ ਤੋਂ ਤੁਸੀਂ ਇਸ ਮੁਲਕ ਦੇ ਵਿੱਚ ਆਏ ਹੋ, ਜਿਹੜੇ ਜਿਹੜੇ ਵੀ ਸ਼ਹਿਰਾਂ, ਪਿੰਡਾਂ, ਕਸਬਿਆਂ ਦੇ ਵਿੱਚ ਤੁਹਾਡੇ ਬਹੁਤ ਸਾਰੇ ਬਰਖੁਰਦਾਰ ਨੇ, ਔਰ ਮੈਂ ਸਿਰਫ ਆਕਲੈਂਡ ਦੇ ਵਿੱਚ ਹੀ ਨਹੀਂ, ਤੁਹਾਨੂੰ ਵੈਲਿੰਗਟਨ ਦੇ ਵਿੱਚ, ਕ੍ਰਾਈਸਟ ਚਰਚ ਦੇ ਵਿੱਚ ਪਰਫਾਰਮ ਕਰਦਿਆਂ ਦੇਖਿਆ। ਗੁਰਮਤਿ ਸੰਗੀਤ ਦਾ ਘੇਰਾ ਬਹੁਤ ਵੱਡਾ, ਤੇ ਸਾਡੇ ਲਈ ਖੂਬਸੂਰਤ ਗੱਲ ਇਹ ਰਹੀ ਕਿ ਤੁਸੀਂ ਗੁਰਮਤਿ ਸੰਗੀਤ ਦੇ ਘੇਰੇ ਨੂੰ ਬਾਕੀ ਦੁਨੀਆ ਜਿਹੜੇ ਸੰਗੀਤ ਆ ਉਹਨਾਂ ਦੇ ਨਾਲ ਪਰਫਾਰਮ ਕਰਕੇ ਦਿਖਾਇਆ, ਔਰ ਜੋ ਜੋ ਤੁਸੀਂ ਗੁਰਮਤਿ ਸੰਗੀਤ ਦੇ ਸਬੱਬ ਨਾਲ ਸਿੱਖਿਆ ਉਹਨੂੰ ਉੱਥੇ ਵੀ ਲਾਗੂ ਕੀਤਾ ਜਿੱਥੇ ਹੋਰਨਾਂ ਮਹਿਫਲਾਂ ਦੇ ਵਿੱਚ ਕਿਸੇ ਪਗੜੀਧਾਰੀ ਸੰਗੀਤਕਾਰ ਨੂੰ ਜਾਂ ਗਾਇਨ ਨੂੰ ਸ਼ਾਇਦ ਬਹੁਤੇ ਲੋਕ ਪਹਿਲਾਂ ਨਹੀਂ ਸੀ ਜਾਣਦੇ।
ਹਾਂਜੀ। ਹਾਂਜੀ। ਜੀ। ਜੀ।
ਸੋ ਉਹ ਜਿਹੜਾ ਸਫ਼ਰ ਸੀ ਕਿਸ ਤਰ੍ਹਾਂ ਦਾ ਰਿਹਾ, ਤੇ ਲੇਟਲੀ ਤੁਸੀਂ ਜਿਹੜੀਆਂ ਅਚੀਵਮੈਂਟਸ ਕੀਤੀਆਂ ਖਾਸ ਤੌਰ ਤੇ ਅਕੈਡਮਿਕਲੀ, ਉਹ ਵੀ ਸਾਡੇ ਨਾਲ ਦੁਬਾਰਾ ਸਾਂਝੀਆਂ ਕਰੋ। ਸਾਡੇ ਬਹੁਤ ਸਾਰੇ ਸੁਣਨ ਵਾਲੇ ਸਰੋਤੇ ਸ਼ਾਇਦ ਨਹੀਂ ਜਾਣਦੇ।
ਜੀ ਅ, ਬਿਲਕੁਲ ਭਾਜੀ, ਅ, ਅ, ਧੰਨ ਭਾਗ ਮੇਰੇ ਵੀ ਨੇ ਕਿ ਮੈਂ ਇਸ ਮੁਲਕ 'ਚ ਪਹੁੰਚਿਆ ਤੇ ਅ, ਆ ਕੇ ਮੈਨੂੰ ਇੱਥੇ ਮਿਊਜ਼ਿਕ ਨਾਲ ਰਿਲੇਟਡ ਜਿਹੜਾ ਮੇਰਾ ਪੈਸ਼ਨ ਸੀ ਉਹਨੂੰ ਫੋਲੋ ਕਰਨ ਦਾ ਮੌਕਾ ਮਿਲਿਆ।
ਜੀ ਜੀ
ਤੇ ਗੁਰਮਤਿ ਸੰਗੀਤ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਸਬਜੈਕਟ ਹੈ ਔਰ ਗੁਰੂ ਨਾਨਕ ਮਹਾਰਾਜ ਨੇ ਜਿੱਥੇ ਇਹਦੀ ਨੀਂਹ ਪੱਥਰ ਰੱਖਿਆ, ਉੱਥੇ ਨਾਲ ਇੱਕ ਗੱਲ ਵੀ ਸਿੱਖਾਂ ਨੂੰ ਸਿਖਾਈ ਕਿ ਵੀ ਸੰਗੀਤ ਕਿਸੇ ਵੀ ਪ੍ਰਾਂਤ 'ਚ ਜਦੋਂ ਕਿਸੇ ਵੀ ਜਗ੍ਹਾ ਤੇ ਜਾਈਏ ਤੇ ਉੱਥੇ ਦਾ ਜਿਹੜਾ ਸੰਗੀਤ ਉਹਨੂੰ ਜ਼ਰੂਰ ਅਪਣਾਈਏ ਤੇ ਉਹਦੇ ਵਿੱਚ ਤੁਸੀਂ ਰਹਿ ਕੇ ਆਪਣੇ ਸੰਗੀਤ ਦੇ ਖੇਤਰ 'ਚ ਕੰਮ ਕਰੋ।
ਜੀ ਹੂੰ
ਸੋ ਇਸੇ ਅ, ਗੱਲ ਨੂੰ ਮੁੱਖ ਰੱਖਦੇ ਹਾਂ ਮੈਂ ਇੱਥੇ ਆ ਕੇ ਜਿੱਥੇ ਸੰਗੀਤ ਸਿਖਾਲਣਾ ਸੀ, ਕਲਾਸੀਕਲ ਇੰਡੀਅਨ ਮਿਊਜ਼ਿਕ ਦੇ ਵਿੱਚ ਅਸੀਂ ਟ੍ਰੇਨਿੰਗ ਸੀ ਸਾਡੀ, ਅਸੀਂ ਉਹ ਸਬਜੈਕਟ ਦਾ ਚੂਜ਼ ਕੀਤਾ ਹੀ।
ਜੀ।
ਨਾਲ ਨਾਲ ਵੈਸਟਰਨ ਮਿਊਜ਼ਿਕ ਦੀ ਸਟੱਡੀਜ਼ ਮੈਂ ਆਕਲੈਂਡ ਯੂਨੀਵਰਸਿਟੀ ਤੋਂ ਕੀਤੀਆਂ।
ਬਹੁਤ ਖੂਬ।
ਤੇ ਜਦੋਂ ਮੈਂ ਆਪਣੀ ਮਾਸਟਰਸ ਕੰਪਲੀਟ ਕੀਤੀ ਤੇ ਇੰਡੀਅਨ ਮਿਊਜ਼ਿਕ ਦੇ ਕੋਰਸਿਸ ਜਿਹੜੇ ਆ ਉਹ ਆਕਲੈਂਡ ਯੂਨੀਵਰਸਿਟੀ ਦੇ ਵਿੱਚ ਲਾਗੂ ਕਰਕੇ, ਤੇ ਹੁਣ ਉੱਥੇ ਇੰਡੀਅਨ ਮਿਊਜ਼ਿਕ ਦਾ ਇੱਕ ਸਬਜੈਕਟ ਹੈ ਜਿਹੜਾ ਬੀਮਸ ਤੇ ਮਾਸਟਰਸ ਦੇ ਸਟੂਡੈਂਟਸ ਇੱਥੇ ਪੜ੍ਹ ਰਹੇ ਨੇ।
ਅੱਛਾ ਜੀ।
ਤੇ ਅਹ, ਹਾਂਜੀ, ਰਾਗਾਜ਼ ਆਫ ਇੰਡੀਆ ਦੇ ਨਾਮ ਨਾਲ ਕੋਰਸ ਹੈਗਾ, ਜਿਹੜੇ ਬੱਚੇ ਜਿਹੜੇ ਮਾਸਟਰਸ ਕਰਦੇ ਨੇ ਮਿਊਜ਼ਿਕ 'ਚ ਜਾਂ ਬੈਚਲਰਸ ਕਰਦੇ ਨੇ, ਉਹ ਉਸ ਪੇਪਰ ਨੂੰ ਲੈ ਕੇ ਪੜ੍ਹਦੇ ਨੇ ਫਾਈਨਲ ਈਅਰ ਤੇ ਮਾਸਟਰਸ ਦੇ students।
ਹੂੰ ਜੀ, Very good, very good. ਆ ਇਹ ਜਿਹੜੀਆਂ ਵਿਰਾਸਤੀ ਚੀਜ਼ਾਂ, ਇਹਨਾਂ ਨੂੰ ਜਦੋਂ ਤੁਸੀਂ ਇਸ ਮੁਲਕ ਦੇ ਮੰਚ ਦੇ ਉੱਤੋਂ ਪੇਸ਼ ਕਰਦੇ ਹੋ, ਖਾਸ ਤੌਰ ਤੇ ਮੈਂ ਦੇਖ ਰਿਹਾ ਸੀ ਇਹਦੇ ਵਿੱਚ ਸ਼ਾਲੂ ਗਰਗ ਹੋਣੀ ਸਿਤਾਰ ਦੇ ਉੱਤੇ ਸਾਥ ਦੇਣਗੇ।
ਜੀ।
ਸਾਨੂੰ ਇਹਨਾਂ ਦੀ ਪ੍ਰੋਫਾਈਲ ਬਾਰੇ ਵੀ ਥੋੜ੍ਹਾ ਥੋੜ੍ਹਾ ਦੱਸੋ, ਕਿਉਂਕਿ ਇਹ ਵੀ ਬਹੁਤ ਹਾਈ ਪ੍ਰੋਫਾਈਲ ਆਰਟਿਸਟ ਨੇ।
ਜੀ।
ਇਹਨਾਂ ਨੂੰ ਜੇ ਮੈਂ ਸਿਰਫ ਲੋਕਲ ਆਰਟਿਸਟ ਕਹਿ ਕੇ ਪਿੱਛੇ ਕਰ ਦਿਆਂ ਤਾਂ ਉਹ ਕੋਈ ਇਨਸਾਫ ਨਹੀਂ ਹੋਏਗਾ, ਕਿਉਂਕਿ ਇਹਨਾਂ ਨੇ ਜੋ ਹੁਣ ਤੱਕ ਕਰ ਗੁਜ਼ਰੇ ਇਹ ਉਹ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ।
ਬਿਲਕੁਲ ਗੱਲ ਹਾਂਜੀ ਹਾਂਜੀ ਜੀ।
ਪਰ ਸਾਡੇ ਸਰੋਤਿਆਂ ਦੀ ਉਤਸੁਕਤਾ ਦੇ ਮੱਦੇਨਜ਼ਰ ਜ਼ਰੂਰ ਦੱਸੋ ਇਹਨਾਂ ਦੀ ਪ੍ਰੋਫਾਈਲ ਕੀ ਹੈ।
ਸ਼ਾਲੂ ਜੀ ਜੀ ਅਹ, ਪਿਛਲੇ ਅਮ, ਅਹ, ਕਾਫੀ ਸਾਲਾਂ ਤੋਂ ਨਿਊਜ਼ੀਲੈਂਡ ਰਹਿੰਦੇ ਨੇ। ਆਈ ਮੀਨ ਏਟੀਜ਼ ਦੇ ਵਿੱਚ ਇਹਨਾਂ ਦੀ ਫੈਮਿਲੀ ਇੱਥੇ ਮਾਈਗ੍ਰੇਟ ਹੋਈ ਸੀ ਤੇ ਜਿੱਥੇ ਕਾਰੋਬਾਰੀ ਤੌਰ ਤੇ ਇਹਨਾਂ ਨੇ ਨਿਊਜ਼ੀਲੈਂਡ 'ਚ ਬਹੁਤ ਵੱਡੀਆਂ ਮੱਲਾਂ ਮਾਰੀਆਂ ਨੇ, ਨਾਲ ਨਾਲ ਸ਼ਾਲੂ ਜੀ ਦਾ ਜਿਹੜਾ ਇੰਟਰਸਟ ਹੈ ਉਹ ਆਰਟਸ ਦੇ ਵਿੱਚ ਬਹੁਤ ਜ਼ਿਆਦਾ ਹੈ ਤੇ ਸਿਤਾਰ ਇਹਨਾਂ ਨੇ ਆਪਣੀ ਯੰਗ ਏਜ 'ਚ ਸ਼ੁਰੂ ਕੀਤੀ ਸੀ ਸਿੱਖਣੀ, ਤੇ ਜਦੋਂ ਇੱਥੇ ਮੂਵ ਹੋਏ ਤੇ ਕਾਫੀ ਸਾਲ ਸਿਤਾਰ ਤੋਂ ਦੂਰ ਰਹੇ ਕਿਉਂਕਿ ਪਰਿਵਾਰਕ ਜ਼ਿੰਮੇਵਾਰੀਆਂ ਕਰਕੇ, ਮਜਬੂਰੀਆਂ ਕਰਕੇ।
ਅੱਛਾ ਜੀ। ਅੱਛਾ ਜੀ। ਹਾਂ, ਮਜਬੂਰੀਆਂ, ਹਾਂ।
ਤੇ ਪਿਛਲੇ ਪੰਜ ਛੇ ਸਾਲਾਂ ਤੋਂ ਇਹਨਾਂ ਨੇ ਦੁਬਾਰਾ ਸਿਤਾਰ ਨੂੰ ਫੜਿਆ ਤੇ ਤੀਹ ਸਾਲ ਪੁਰਾਣਾ ਜਿਹੜਾ ਆਪਣਾ ਰਿਸ਼ਤਾ ਸੀ ਸਿਤਾਰ ਸਿਤਾਰ ਨਾਲ, ਉਹਨੂੰ ਰਿਵਾਈਵ ਕੀਤਾ।
ਅੱਛਾ।
ਤੇ ਦਿੱਲੀ ਤੋਂ ਜਗਦੀਪ ਸਿੰਘ ਹੋਣਾ ਦੇ ਬੇਦੀ, ਸਰਦਾਰ ਜਗਦੀਪ ਸਿੰਘ ਬੇਦੀ ਹੋਣਾ ਦੇ ਸ਼ਾਗਿਰਦ ਨੇ।
ਅੱਛਾ ਜੀ।
ਤੇ ਬਾਕਮਾਲ ਇਹਨਾਂ ਦੀ ਸਿਤਾਰ ਜਿਹੜੀ ਪੇਸ਼ਕਾਰੀ ਹੈ ਉਹ ਰਹੇਗੀ। ਔਰ ਖਾਸ ਗੱਲ ਇਹ ਹੈ ਇਸ ਪ੍ਰੋਗਰਾਮ ਦੀ ਪ੍ਰਵਿੰਦਰ ਜੀ ਕਿ ਇਹ ਪ੍ਰੋਗਰਾਮ ਦੇ ਵਿੱਚ ਤੁਸੀਂ ਦੇਖੋਗੇ ਕਿ ਜਿੱਥੇ ਭਾਰਤੀ ਸੰਗੀਤ ਹੈ, ਜਿਹਦੇ 'ਚ ਸਾਡਾ ਕਲਾਸੀਕਲ ਨਾਰਥ ਇੰਡੀਅਨ ਮਿਊਜ਼ਿਕ ਹੈ, ਉੱਥੇ ਨਾਲ ਨਾਲ ਵੈਸਟਰਨ ਮਿਊਜ਼ਿਕ ਦਾ ਜਿਹੜਾ ਸੁਮੇਲ ਹੈ ਉਹ ਇੱਕ ਨਵੀਂ ਵੰਨਗੀ ਜਿਹੜੀ ਆ ਉਹ ਪੇਸ਼ ਕਰੇਗਾ।
ਜੀ ਆਹਾ
ਅਸੀਂ ਆਮ ਤੌਰ ਤੇ YouTube ਤੋਂ ਕੋਕ ਸਟੂਡੀਓ ਦੇ ਕਾਫੀ ਟਰੈਕਸ ਸੁਣੇ ਨੇ ਜਿਹਦੇ ਵਿੱਚ ਇੰਡੀਅਨ ਤੇ ਵੈਸਟਰਨ ਮਿਊਜ਼ਿਕ ਜਾਂ ਫੋਕ ਮਿਊਜ਼ਿਕ, ਕਲਾਸੀਕਲ ਮਿਊਜ਼ਿਕ ਨੂੰ ਪਾਕਿਸਤਾਨੀ ਕੋਕ ਸਟੂਡੀਓ ਦੇ ਵਿੱਚ ਬਹੁਤ ਸੋਹਣੇ ਤਰੀਕੇ ਨਾਲ ਪੇਸ਼ਕਾਰੀਆਂ ਕੀਤੀਆਂ ਗਈਆਂ।
ਜੀ ਜੀ।
ਤੇ ਹਾਲਾਂਕਿ ਉਹ ਜਿਹੜੇ ਮਿਊਜ਼ੀਸ਼ੀਅਨ ਨੇ ਉਹ ਹੈ ਪਾਕਿਸਤਾਨੀ ਮੂਲ ਦੇ ਨੇ, ਤੇ ਇਹਦੇ 'ਚ ਅਸੀਂ ਉਹੀ ਇੱਕ ਰੰਗ ਪੇਸ਼ ਕਰਨ ਦੀ ਕੋਸ਼ਿਸ਼ ਕਰਾਂਗੇ।
ਆਹਾ
ਪਰ ਇਹਦੇ 'ਚ ਕਮਾਲ ਦੀ ਗੱਲ ਇਹ ਹੋਏਗੀ ਕਿ ਜਿੱਥੇ ਅਸੀਂ ਦੋਨੋਂ ਹਿੰਦੁਸਤਾਨੀ ਮਿਊਜ਼ਿਕ ਨਾਲ ਰਹਿੰਦੇ ਹੋਏ ਇੱਕ ਆਥੈਂਟਿਸਿਟੀ ਹਿੰਦੁਸਤਾਨੀ ਮਿਊਜ਼ਿਕ ਦੀ ਬਰਕਰਾਰ ਰੱਖ ਰਹੇ ਹਾਂ, ਉੱਥੇ ਵੈਸਟਰਨ ਮਿਊਜ਼ਿਕ ਦੀ ਆਥੈਂਟਿਸਿਟੀ ਬਰਕਰਾਰ ਰੱਖਣ ਲਈ ਮਿਊਜ਼ੀਸ਼ੀਅਨ ਵੀ ਜਿਹੜੇ ਆ ਜੈਜ਼ ਮਿਊਜ਼ੀਸ਼ੀਅਨ ਨੇ ਨਿਊਜ਼ੀਲੈਂਡ ਦੇ ਵਿੱਚ, ਜਿਹੜੇ ਸਾਡੇ ਤੁਸੀਂ ਆਲਰੇਡੀ ਨੇਥਨ ਹੇਨਸ ਜੀ ਦਾ ਨਾਮ ਲੈ ਲਿਆ, ਮੈਂ ਗੱਲ ਕਰਾਂਗਾ ਜਿਹੜੇ ਸਾਡੇ ਨਾਲ ਪਿਆਨਿਸਟ ਨੇ ਐਲਨ ਬਰਾਊਨ ਜੀ।
ਬਿਲਕੁਲ ਹੂੰ ਜੀ ਜੀ
ਉਹ ਐਲਨ ਜਿਹੜਾ ਉਹ ਐਸ ਏ ਕਾਲਜ ਜਿਹੜਾ ਹੈ ਆਡੀਓ ਇੰਜੀਨੀਅਰਿੰਗ ਦਾ, ਉੱਥੇ ਦਾ ਪ੍ਰੋਫੈਸਰ ਹੈ, ਮਿਊਜ਼ਿਕ ਪ੍ਰੋਡਕਸ਼ਨ ਪੜ੍ਹਾਉਂਦੇ ਆ।
ਕੀ ਬਾਤ ਹੈ।
ਤੇ ਜਿਹੜੇ ਡਰਮਰ ਨੇ ਉਹ ਵੀ ਐਸ ਏ ਕਾਲਜ 'ਚ ਫਿਲਮਸ ਤੇ ਪ੍ਰੋਡਕਸ਼ਨਸ ਪੜ੍ਹਾਉਂਦੇ ਨੇ, ਫਿਲਮ ਪ੍ਰੋਡਕਸ਼ਨ ਤੇ ਆਡੀਓ ਇੰਜੀਨੀਅਰਿੰਗ ਨੂੰ।
ਜੀ।
ਸਵਾਪ ਗੋਮੇਜ਼ ਜਿਹੜੇ ਕਿ ਆਲਰੇਡੀ ਕਿੰਨੇ ਸਾਰੇ ਹੋਰ ਵੀ ਬ੍ਰਾਂਡਸ ਦੇ ਵਿੱਚ ਡਰਮਰ ਨੇ।
ਜੀ।
ਤੇ ਜਿਹੜੇ ਸਾਡੇ ਬੇਸ ਪਲੇਅਰ ਨੇ ਉਹ ਆਕਲੈਂਡ ਯੂਨੀਵਰਸਿਟੀ ਦੇ ਜੈਜ਼ ਡਿਪਾਰਟਮੈਂਟ ਦੇ ਵਿੱਚ ਬਤੌਰ ਪ੍ਰੋਫੈਸਰ ਕੰਮ ਕਰ ਰਹੇ ਕਾਫੀ ਸਾਲਾਂ ਤੋਂ, ਓਲੀਵਰ ਹਾਲੈਂਡ, ਉਹ ਵੀ ਇਹਦੇ ਵਿੱਚ ਨੇ।
ਹੂੰ ਜੀ
ਤੇ ਨਾਲ ਜਿਹੜੇ ਗਿਟਾਰਿਸਟ ਨੇ ਨਾਈਜਲ ਗੇਵਿਨ, ਜਿਨ੍ਹਾਂ ਨੂੰ ਤੁਸੀਂ ਆਲਰੇਡੀ ਸੁਣਿਆ ਹੋਇਆ ਕਿ ਆਪਣਾ ਹਿੰਦ ਪਾਕ ਦੇ ਵਿੱਚ ਇੱਕ ਦੋਹਰਾ,
ਆਹ ਕੀ ਬਾਤ ਆ, ਉਹ ਬੰਦਾ ਮਸਤ ਹੋ ਜਾਂਦਾ ਪੂਰਾ ਹਨਾ। ਆਹਾ
ਹਾਂਜੀ, ਔਰ ਸੁਰਿੰਦਰ ਖਾਨ ਨਾਲ ਇਹਨਾਂ ਨੇ ਗਿਟਾਰ ਵਜਾਈ ਸੀ ਜਦੋਂ ਆਏ ਸੀ ਇੱਥੇ, ਤੇ ਉਹ ਬੜਾ ਇੱਕ ਆਪਣੇ ਆਪ ਦੇ ਵਿੱਚ ਇੱਕ ਦਿਲ ਖਿੱਚਵਾਂ ਉਹਨਾਂ ਨੇ ਕੰਮ ਕੀਤਾ ਸੀ ਉਸ ਦੇ ਵਿੱਚ।
ਓਹ ਕੀ ਬਾਤ, ਕੀ ਬਾਤ। ਜੀ।
ਤੇ ਸੋ ਇੱਕ ਬੜੀ ਸੋਹਣੀ ਇੱਕ ਟੀਮ ਹੈ ਮਿਊਜ਼ੀਸ਼ੀਅਨਸ ਦੀ। ਉਹਦੇ ਵਿੱਚ ਐਤਕੀ ਨੇਥਨ ਹੇਨਸ ਜਿਹੜੇ ਕਿ world famous New Zealand iconic jazz musician ਨੇ, ਪੂਰੀ ਦੁਨੀਆ ਦੇ ਵਿੱਚ ਇਹਨਾਂ ਨੇ ਕੰਮ ਕੀਤਾ ਹੈ, ਤੇ ਉਹਨਾਂ ਦੇ ਨਾਲ ਇਹ ਪ੍ਰੋਗਰਾਮ ਜਿਹੜਾ ਚਾਰ ਚੰਨ ਲੱਗਣ ਵਾਲੇ ਨੇ।
ਜੀ,
ਤੇ ਦਲਜੀਤ ਕੌਰ ਜੀ ਸਾਡੇ ਲੀਡ ਸਿੰਗਰ ਨੇ ਇਸ ਪ੍ਰੋਗਰਾਮ ਦੇ ਵਿੱਚ।
ਕੀ ਬਾਤ ਹੈ।
ਤੇ
ਤੇ ਜਿੰਨੀ ਦੇਰ ਗਾ ਕੇ ਨਹੀਂ ਦਿਖਾਉਂਦੇ ਉਨੀ ਦੇਰ ਮੈਂ ਤੁਹਾਡੀ ਗੱਲ ਮੰਨਣੀ ਨਹੀਂ।
ਨਹੀਂ, ਉਹਨੀ ਦੇਰ ਆਪਾਂ ਮੰਨਣੀ ਨਹੀਂ ਹੈਗੀ ਜੀ, ਬਿਲਕੁਲ ਨਹੀਂ ਮੰਨਣ ਜੋਗੀ ਜੀ।
ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਝੂਠ ਬੋਲਦੇ ਆ, ਪਰ ਮੈਂ ਸੱਚ ਤਾਂ ਮੰਨੂਗਾ ਜੇ ਉਹ ਗਾ ਕੇ ਦਿਖਾਉਣਗੇ।
ਬਿਲਕੁਲ ਬਣਦਾ ਜੀ।
ਦਲਜੀਤ ਜੀ, ਬਹੁਤ ਵੱਡਾ ਫੀਲਡ ਹੈ, ਐਜ਼ I mention before ਹਨਾ।
ਹਾਂਜੀ,
ਸੋ ਕਿਹੜਾ ਰੰਗ ਆ ਜਿਹੜਾ ਅੱਜ ਤੁਹਾਨੂੰ ਲੱਗਦਾ ਕਿ
ਜੀ। ਮੈਂ I think studio ਵਿੱਚ ਪੰਜਾਬੀ ਤੇ ਬਹੁਤ ਵਾਰੀ ਗਾਇਆ ਹੈ, ਤੇ ਮੈਂ ਅਹ, ਕਿਉਂਕਿ ਉੱਥੇ ਠੁਮਰੀ ਵੀ ਗਾਣੀ ਹੈ ਵਿਦ ਜੈਜ਼ ਮਿਊਜ਼ਿਕ ਦੇ ਨਾਲ,
ਯੈਸ ਆਹਾ ਹਾ ਹਮ
ਬੜੇ ਗੁਲਾਮ ਅਲੀ ਖਾਨ ਸਾਹਿਬ ਦੀ।
ਬੜੇ ਗੁਲਾਮ ਅਲੀ ਸਾਹਿਬ ਦੀ। ਤੇ
ਸੋ ਸਰਲ ਭਾਸ਼ਾ 'ਚ ਅਸੀਂ ਕਹਿੰਦੇ ਆ ਵੀ ਇੰਡੀਅਨ ਸੂਫੀ ਤੇ ਜੈਜ਼ ਮਿਊਜ਼ਿਕ ਦਾ ਇਹ ਸੁਮੇਲ ਹੋਣਾ ਆ।
ਹਾਂਜੀ,
ਜੀ ਜੀ
ਹਾਂਜੀ, ਤੇ ਅੱਜ ਤੁਸੀਂ ਗਾ ਰਹੇ ਹੋ ਬੜੇ ਗੁਲਾਮ ਅਲੀ ਖਾਨ ਸਾਹਿਬ ਦੀ ਠੁਮਰੀ।
ਬਿਲਕੁਲ ਜੀ।
ਜੀ ਹਾਂਜੀ, ਤੇ ਉਹ ਠੁਮਰੀ ਮੈਂ ਉਹਦੀ ਦੋ ਕੁ ਲਾਈਨਾਂ ਸੁਣਾਉਂਦੀ ਹਾਂ, ਪਰ ਉਹਦੇ ਵਿੱਚ ਜਦੋਂ ਅਸੀਂ ਉੱਥੇ ਗਾਣਾ ਸਟੇਜ ਤੇ, ਮੈਂ ਨਾਲ ਸੂਫੀ ਵੀ ਐਡ ਕਰਨਾ। ਸੋ ਤੁਸੀਂ ਤੀਸਰਾ ਰੰਗ ਵੀ ਇੱਕ ਸੂਫੀ ਦਾ ਜਿਹੜਾ ਉਹ ਉਦੋਂ ਤੁਸੀਂ ਦੇਖੋਗੇ।
ਆਹਾ ਹਾ, ਵਾਹ!
ਤੇ
ਤੇ ਉਸਤਾਦਾਂ ਦੇ ਚੰਡੇ ਹੋਏ ਲੋਕ ਆ, ਦੇਖ ਲਓ, ਇਹ ਕੁਝ ਵੀ ਕਰ ਸਕਦੇ ਆ।
ਨੈਣਾ ਮੋਰੇ ਤਰਸ ਗਏ ਰੇ, ਨੈਣਾ ਮੋਰੇ ਤਰਸ ਗਏ ਰੇ, ਆਜਾ ਬਲਮ ਪਰਦੇਸੀ, ਨੈਣਾ ਮੋਰੇ ਤਰਸ ਗਏ ਰੇ, ਆਜਾ ਬਲਮ ਪਰਦੇਸੀ।
ਆਹਾ ਆਹਾ ਹਾ, ਕੀ ਬਾਤ ਆ, ਕੀ ਬਾਤ ਆ! ਮਨ ਨੂੰ ਸਕੂਨ ਜਿਹਾ ਨਹੀਂ ਮਿਲਦਾ, ਹਨਾ?
ਵਾਹ ਜੀ, ਬਿਲਕੁਲ ਜੀ।
ਮਤਲਬ ਬਹੁਤ ਵੱਡੀ ਗੱਲ ਆ ਇਹਨਾਂ ਮੁਲਕਾਂ ਦੇ ਵਿੱਚ ਬੈਠਿਆਂ ਨੂੰ ਵੀ ਸਾਨੂੰ ਜਦੋਂ ਐਡਾ ਅਨਮੁੱਲ ਖਜ਼ਾਨਾ ਜਿਹੜਾ ਸਾਡੇ ਬਾਪ ਦਾਦੇ ਦੀ ਵਿਰਾਸਤ ਆ, ਉਹਦੇ ਨਾਲ ਦੋ ਚਾਰ ਹੋਣ ਦਾ ਮੌਕਾ ਮਿਲਦਾ, ਮੇਰੇ ਖਿਆਲ ਬਹੁਤ ਵੱਡੀ ਗੱਲ ਆ।
ਜੀ
ਖਾਸ ਤੌਰ ਤੇ ਜਿਵੇਂ ਪਹਿਲਾਂ ਮੈਂ ਜ਼ਿਕਰ ਕੀਤਾ, ਵਾਈਡਰ ਕਮਿਊਨਿਟੀ ਦੇ ਵਿੱਚ ਜਿਹੜੀਆਂ ਚੀਜ਼ਾਂ ਸ਼ਾਇਦ ਹਾਲੇ ਤੱਕ ਢੱਕੀਆਂ ਰਹੀਆਂ, ਜਿਨ੍ਹਾਂ ਦੀਆਂ ਪਰਤਾਂ ਜਿਹੜੀਆਂ ਹੌਲੀ ਹੌਲੀ ਇਹਨਾਂ ਪ੍ਰੋਗਰਾਮਾਂ ਦੇ ਰਾਹੀਂ ਪਹੁੰਚ ਰਹੀਆਂ।
ਜੀ
ਭਾਜੀ, ਇੱਕ ਸੀਰੀਜ਼ ਤੁਸੀਂ ਪੂਰੀ ਕਰਵਾਉਂਦੇ ਨਾ ਨਾਥ ਚੈਰੀਟੇਬਲ ਟਰਸਟ ਵੱਲੋਂ, ਉਹਦੇ ਵਿੱਚ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਤੁਸੀਂ ਇਸ ਤਰ੍ਹਾਂ ਦੀਆਂ ਜਿਹੜੀਆਂ ਬੈਠਕਾਂ ਨੇ ਉਹ ਕਰਵਾਉਂਦੇ ਰਹਿੰਦੇ ਹੋ, ਤੇ ਸਾਨੂੰ ਉਹਦੇ ਬਾਰੇ ਵੀ ਥੋੜ੍ਹੀ ਜਾਣਕਾਰੀ ਨਾਲ ਲੱਗਦੀ ਦਿਓ।
ਜੀ। ਅਸੀਂ ਇੱਕ ਤਾਂ ਬੈਠਕ ਸੀਰੀਜ਼ ਜਿਹੜੀ ਸਾਡੀ ਚੱਲਦੀ ਰਹਿੰਦੀ ਹੈ ਆਪਣੇ ਸਾਡੇ ਜਿਹੜਾ ਨਾਥ ਸੈਂਟਰ ਉੱਪਰ, ਬਿਲਕੁਲ ਰੇਡੀਓ ਸਪਾਈਸ ਦੇ ਨਾਲ ਵਾਲੀ ਬਿਲਡਿੰਗ ਉਨੱਤੀ ਈਸਟ ਮੱਕੀ ਰੋਡ ਦੇ ਉੱਤੇ, ਤੇ ਉਹਦੇ ਵਿੱਚ ਮੰਥਲੀ ਇੱਕ ਬੈਠਕ ਸੰਗੀਤ ਦੀ ਹੁੰਦੀ ਹੈ, ਜਿਹਦੇ ਵਿੱਚ ਕਦੀ ਵੱਖੋ ਵੱਖਰੇ ਰੰਗ ਔਰ ਉਹਦੇ ਵਿੱਚ ਜਿੱਥੇ ਕਲਾਸੀਕਲ ਸੁਗਮ ਸੰਗੀਤ, ਸਿਤਾਰ ਵਾਦਨ, ਤਬਲਾ ਵਾਦਨ, ਇਹਨਾਂ ਤੋਂ ਇਲਾਵਾ ਸੂਫੀ ਗਜ਼ਲ ਦੀ ਮਹਿਫਲਾਂ ਤੇ ਨਾਲ ਨਾਲ ਗੁਰਬਾਣੀ ਸੰਗੀਤ ਦੀ ਵੀ ਅਸੀਂ ਬੈਠਕ ਕਰਦੇ ਹਾਂ, ਜਿਹਦੇ ਵਿੱਚ ਬੱਚੇ ਜਿਹੜੇ ਸਟੂਡੈਂਟਸ ਨੇ ਉਹ ਕਲਾਸੀਕਲ ਗੁਰਬਾਣੀ ਸੰਗੀਤ ਜਿਹੜਾ ਸਿੱਖ ਰਹੇ ਨੇ, ਰਾਗਾਂ ਦੀ ਪੇਸ਼ਕਾਰੀ ਉਹ ਕਿਸ ਤਰ੍ਹਾਂ ਕਰਨੀ ਆ, ਉਹਨਾਂ ਪ੍ਰਤੀ ਜਾਗਰੂਕਤਾ ਲਿਆਉਣ ਲਈ।
ਜੀ। ਅੱਛਾ ਜੀ।
ਤੇ ਨਾਲ ਨਾਲ ਆਹ ਵੀ ਜਿਹੜਾ ਰੰਗ ਹੈ ਜਿਹੜਾ ਇੰਟਰ ਕਲਚਰਲ ਕੋਲੈਬੋਰੇਸ਼ਨ ਦਾ, ਕ੍ਰੋਸਓਵਰ ਦਾ, ਇਹਨੂੰ ਵੀ ਲੋਕਾਂ ਸਾਹਮਣੇ, ਤਾਂ ਕਿ ਜਿਹੜੇ ਸਾਡੇ ਭਾਰਤੀ ਮੂਲ ਦੇ ਲੋਕ ਨੇ ਉਹਨਾਂ 'ਚ ਵੈਸਟਰਨ ਮਿਊਜ਼ਿਕ ਦੀ ਜਾਗਰੂਕਤਾ, ਉਹਨਾਂ 'ਚ ਉਹਨਾਂ ਦੀ ਕਲਚਰਲ ਇੰਟੀਗ੍ਰੇਸ਼ਨ ਵਧੀਆ ਹੋਵੇ, ਤਾਂ ਕਿ ਉਹ ਦੋਨੋਂ ਚੀਜ਼ਾਂ ਨੂੰ ਹਰ ਪੱਖ ਨੂੰ ਸਮਝ ਸਕਣ।
ਜੀ, ਹੂੰ ਵੈਰੀ ਗੁੱਡ।
ਔਰ ਸੰਗੀਤ ਮੈਨੂੰ ਲੱਗਦਾ ਇੱਕ ਵਿੰਡੋ ਹੁੰਦੀ ਹੈ, ਤੁਸੀਂ ਜਦੋਂ ਕਿਸੇ ਨਵੀਂ ਜਗ੍ਹਾ ਤੇ ਜਾਂਦੇ ਹੋ, ਹਾਂਜੀ, ਬਾਹਰਲੀ ਦੁਨੀਆ ਨੂੰ ਦੇਖਣ ਲਈ, ਜਿੱਥੇ ਖਾਣਾ ਕੁਜ਼ੀਨ ਹੈ, ਆਪਾਂ ਕਹਿੰਦੇ ਅੱਜ ਆਪਾਂ ਥਾਈ ਖਾਣਾ, ਅੱਜ ਆਪਾਂ ਮਲੇਸ਼ੀਅਨ ਖਾਣਾ, ਇੱਦਾਂ ਹੀ ਜਿਹੜਾ ਸੰਗੀਤ ਆ ਉਹ ਇੱਕ ਵਿੰਡੋ ਹੈ ਉਹਨੂੰ ਐਕਸਪੀਰੀਅੰਸ ਕਰਨ ਦੀ ਦੂਸਰੇ ਕਲਚਰ ਨੂੰ।
ਆਹਾ ਹਾ, ਬਾਹਰਲੀ ਦੁਨੀਆ ਵੱਲ ਦੇਖਣੀ। ਹੂੰ ਹਾਂਜੀ, ਵੈਰੀ
ਤੇ ਜਦੋਂ ਅਸੀਂ ਇੱਦਾਂ ਦੀ ਕੋਈ ਪੇਸ਼ਕਾਰੀ ਕਰ ਰਹੇ ਹਾਂ, ਜਿੱਦਾਂ ਹੁਣ ਆਹ ਇਸ ਇੰਡੋ ਵੈਸਟਰਨ ਮਿਊਜ਼ਿਕ ਦਾ ਪੇਸ਼ਕਾਰੀ ਹੈ, ਇਹਦੇ 'ਚ ਤੁਹਾਨੂੰ ਜਿੱਥੇ ਰੰਗ ਦਿਖੇਗਾ ਭਾਰਤੀ, ਉਹਦੇ 'ਚ ਲਹਿੰਦੇ ਪੰਜਾਬ ਦਾ ਰੰਗ ਵੀ ਦੇਖਣਾ, ਚੜ੍ਹਦੇ ਪੰਜਾਬ ਦਾ ਵੀ, ਫੋਕ ਵੀ, ਕਲਾਸੀਕਲ ਹਿੰਦੁਸਤਾਨੀ ਵੀ, ਹਾਂਜੀ ਉਹ ਵੀ।
ਤੇ ਉਹ ਪੰਜਾਬ ਜਿਹੜਾ ਵਿਦੇਸ਼ਾਂ 'ਚ ਫੈਲ ਗਿਆ ਉਹਦਾ ਵੀ।
ਤੇ ਅਸੀਂ ਪਸ਼ਤੂਨ ਦੇ ਵਿੱਚ ਵੀ ਇਹਦੇ ਚ ਤੁਹਾਨੂੰ ਪਸ਼ਤੂਨ ਦਾ ਰੰਗ ਵੀ, ਪੇਸ਼ਾਵਰ ਦਾ ਵੀ ਦਿਖੇਗਾ ਇਹਦੇ ਅੰਦਰ।
ਓਏ ਹੋਏ, ਸਾਜ਼ ਹੋਣਾ ਕਿ ਆਵਾਜ਼ ਹੋਣੀ?
ਆਵਾਜ਼ ਹੋਣੀ ਹੈ ਜੀ,
ਆਵਾਜ਼।
ਅੱਛਾ,
ਇਹਨਾਂ ਨੇ ਪਸ਼ਤੂਨ ਜ਼ੁਬਾਨ 'ਚ ਵੀ ਗਾਣਾ ਜੀ।
ਓਏ ਹੋਏ ਹੋਏ ਹੋਏ, ਕਿਆ ਬਾਤ ਆ।
ਬਹੁਤ ਬਹੁਤ ਕਮਾਲ ਦੀਆਂ ਵੰਨਗੀਆਂ ਇਸ ਪ੍ਰੋਗਰਾਮ 'ਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ।
ਹੂੰ
ਉਦਾਂ ਹੀ ਬੈਠਕ ਦੇ ਵਿੱਚ ਅਸੀਂ ਉਹ ਸਾਰੀਆਂ ਚੀਜ਼ਾਂ ਐਕਸਪਲੋਰ ਕਰ ਰਹੇ ਹਾਂ।
ਮੈਂ ਇੱਕ ਅਫਗਾਨਿਸਤਾਨ ਕਮਿਊਨਿਟੀ ਦੇ ਵਿਆਹ ਦੇ ਵਿੱਚ ਗਿਆ ਸੀ, ਮੈਂ ਇਨਵਾਈਟਡ ਸੀਗਾ ਹੁਣ ਤੋਂ ਦੋ ਕੁ ਮਹੀਨੇ ਪਹਿਲਾਂ। ਉਹ ਭਾਜੀ ਉਹਨਾਂ ਦਾ ਫੋਕ ਡਾਂਸ ਤੇ ਉਹਨਾਂ ਦੀ ਫੋਕ ਸਿੰਗਿੰਗ, ਕਿਆ ਬਾਤ ਆ
ਹਾਂਜੀ, ਬਹੁਤ ਵਧੀਆ।
ਕਿਆ ਬਾਤ ਹੈ, ਵਾਹ ਜੀ।
ਜੀ। ਸੋ ਇਹ ਇਹ ਆਈਡੀਆ ਕਿਹਦਾ ਹੁੰਦਾ ਵੈਸੇ, ਜਦੋਂ ਤੁਸੀਂ ਦੋਨੇ ਰਲ ਕੇ ਬਹਿੰਦੇ ਉਦੋਂ ਤੁਹਾਨੂੰ ਮੌਕਾ ਤਾਂ ਬਹੁਤ ਘੱਟ ਮਿਲਦਾ, ਮੈਨੂੰ ਪਤਾ ਤੁਸੀਂ ਬਿਜ਼ੀ ਬਹੁਤ ਰਹਿੰਦੇ ਆ। ਇਹ ਆਈਡੀਆ ਕਿਹਦਾ ਹੁੰਦਾ ਇਸ ਤਰ੍ਹਾਂ ਦੀਆਂ ਇਨੋਵੇਟਿਵ ਜਿਹੜੀਆਂ ਮਹਿਫਲਾਂ ਕਰਾਉਣ ਦਾ?
ਮੋਸਟਲੀ ਤਾਂ ਅਸੀਂ ਸਾਰਾ ਕੁਝ ਡਿਸਕਸ ਕਰਦੇ ਹੀ ਹਾਂ, ਕਿਉਂਕਿ ਅ, ਬਾਕੀ ਗੱਲਾਂ ਦੇ ਨਾਲ ਨਾਲ ਮਿਊਜ਼ਿਕ ਸਾਡਾ ਇੱਕ ਬਹੁਤ ਫੇਵਰੇਟ ਸਬਜੈਕਟ ਹੈ, ਜਿਹੜਾ
ਡਿਸਕਸ ਕਰਦੇ ਹਾਂ ਜੀ।
ਵੈਰੀ ਗੁੱਡ
ਅਸੀਂ ਉਹਦੇ ਬਾਰੇ ਜ਼ਰੂਰ ਗੱਲ ਕਰਦੇ ਹਾਂ ਕਿ ਸਾਨੂੰ ਕਿਸ ਤਰ੍ਹਾਂ ਦਾ ਇਵੈਂਟ ਕਰਨਾ ਚਾਹੀਦਾ ਹੈ।
ਜੀ
ਥੋੜ੍ਹਾ ਬਹੁਤਾ ਅਸੀਂ ਆਡੀਅੰਸ ਬਾਰੇ ਵੀ ਸੋਚਦੇ ਹਾਂ ਕਿ ਆਡੀਅੰਸ ਨੂੰ ਕੀ ਪਸੰਦ ਹੈ।
ਜੀ
ਥੋੜ੍ਹਾ ਬਹੁਤਾ ਅਸੀਂ ਆਪਣਾ ਜ਼ਰੂਰ ਸੋਚਦੇ ਹਾਂ ਕਿ ਐਜ਼ ਅ ਮਿਊਜ਼ੀਕਲੀ ਸਾਨੂੰ ਕੀ ਪ੍ਰੈਜ਼ੈਂਟ ਕਰਨਾ ਚਾਹੀਦਾ ਲੋਕਾਂ ਨੂੰ, ਤੇ ਜਿਹੜੇ ਇੱਥੇ ਦੇ ਲੋਕਲ ਕੋਈ ਹੋਰ ਮਿਊਜ਼ੀਸ਼ੀਅਨ ਨੇ ਜਾਂ ਸਿੱਖ ਰਹੇ ਨੇ, ਤੇ ਉਹਨਾਂ ਨੂੰ ਵੀ ਕਿਸ ਤਰ੍ਹਾਂ ਦੇ ਮਿਊਜ਼ਿਕ ਨਾਲ ਇੰਟਰੋਡਿਊਸ ਕਰਨਾ ਚਾਹੀਦਾ ਹੈ।
ਯੈਸ ਯੈਸ
ਸੋ ਉਹ ਸਾਰੀਆਂ ਚੀਜ਼ਾਂ ਅਸੀਂ ਸੋਚਦੇ ਹਾਂ, ਉਹਦੇ ਵਾਸਤੇ ਬੈਠਦੇ ਹਾਂ, ਮਿਊਜ਼ਿਕ ਸੁਣਨਾ ਪੈਂਦਾ ਹੈ ਪਹਿਲਾਂ ਖੁਦ ਨੂੰ, ਜੇ ਪਸੰਦ ਆਏਗਾ ਤਾਂ ਹੀ ਅਸੀਂ ਦੂਸਰਿਆਂ ਨੂੰ ਰਿਪਰੈਜ਼ੈਂਟ ਕਰ ਸਕਦੇ ਹਾਂ।
ਜੀ, ਵੈਰੀ ਵੈਲ ਸੈਡ।
ਤੇ ਕੋਸ਼ਿਸ਼ ਹੁੰਦੀ ਹੈ ਕਿ ਚਲੋ ਹਰ ਵਾਰੀ ਕੁਛ ਨਵਾਂ ਰੰਗ ਲਿਆ ਕੇ ਪ੍ਰੈਜ਼ੈਂਟ ਕੀਤਾ ਜਾਏ ਤਾਂ ਕਿ ਲੋਕ ਬੋਰ ਨਾ ਹੋਣ।
ਨਵੇਂ ਰੰਗ ਦੀ ਗੱਲ ਜੇ ਕਰਦੇ ਹਾਂ ਤੇ ਸਤਾਰਾਂ ਅਪ੍ਰੈਲ ਨੂੰ ਮਹਿਫਲਾਂ ਲੱਗਣੀਆਂ ਜੀ ਸਵਾਮੀ ਨਾਰਾਇਣ ਕੰਪਲੈਕਸ, ਜਿਹੜਾ ਕਿ ਮੰਦਿਰ ਦੇ ਵਿੱਚ ਹੈ, ਨੰਬਰ ਇੱਕ ਤੋਂ ਸੱਤ ਵਿਲਮੇ ਐਵਨਿਊ ਪਾਪਾਟੋਇਟੋ ਦੇ ਵਿੱਚ।
ਤੇ
ਤੁਹਾਡਾ ਜਾਣਾ ਪਛਾਣਾ ਟਿਕਾਣਾ। ਬਹੁਤ ਸਾਰੇ ਪ੍ਰੋਗਰਾਮਸ ਉੱਥੇ, ਲੇਟੀ ਲੇਡੀਜ਼ ਨਾਈਟ ਤੇ ਹੋਰ ਬਹੁਤ ਕੁਝ ਉੱਥੇ ਹੁੰਦਾ।
ਜੀ।
ਔਰ ਇਵੈਂਟ ਫਾਈਂਡਾ ਦੇ ਉੱਤੇ ਜਾ ਕੇ ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰਾਉਣੀ ਆ ਬਿਲਕੁਲ ਮੁਫਤ ਦੇ ਵਿੱਚ। ਭਾਜੀ ਮਨਜੀਤ ਉਹਨਾਂ ਨੇ ਮੌਜਾਂ ਲਵਾਤੀਆਂ। ਰਜਿਸਟ੍ਰੇਸ਼ਨ ਹੋਣੀ ਬਹੁਤ ਲਾਜ਼ਮੀ ਹੈ, ਕਿਉਂਕਿ ਉਸ ਤੋਂ ਬਿਨਾਂ ਫਿਰ ਥੋੜ੍ਹਾ ਜਿਹਾ ਅਕਾਊਂਟੇਬਿਲਿਟੀ ਥੋੜ੍ਹੀ ਜਿਹੀ ਔਖੀ ਹੋ ਜਾਂਦੀ ਹੈ।
ਜੀ
ਤੇ ਅਸੀਂ ਬਹੁਤ ਮਾਣ ਦੇ ਨਾਲ ਇਸ ਪ੍ਰੋਗਰਾਮ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਵਿੱਚ ਜਿਨ੍ਹਾਂ ਸੱਜਣਾਂ ਨੇ ਮਦਦ ਕੀਤੀ ਹੈ, ਜਿਨ੍ਹਾਂ ਦੇ ਵਿੱਚ ਨੈਸ਼ਨਲ ਸਟੀਲ ਤੇ ਓਟਾਰਾ ਪਾਪਾਟੋਇਟੋ ਲੋਕਲ ਬੋਰਡ, ਜਿਹਦੇ ਵਿੱਚੋਂ ਡਾਕਟਰ ਅਸ਼ਰਫ ਚੌਧਰੀ ਤੇ ਨਵੇਂ ਬੋਰਡ ਦੇ ਕੈਂਡੀਡੇਟ ਅਵਿਨਾਸ਼ ਕੌਰ ਧਾਲੀਵਾਲ ਵੀ ਤੇ ਕੱਲ੍ਹ ਮੇਰੇ ਨਾਲ ਭੇਂਟ ਵਾਰਤਾ ਕਰਨ ਆਏ ਸਨ।
ਜੀ
ਇਹਨਾਂ ਦੇ ਬੋਰਡ ਦੇ ਵੀ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿਹੜੀ ਮਦਦ ਆ ਉਹਨਾਂ ਨੇ ਬਹੁਤ ਸਹੀ ਜਗ੍ਹਾ ਦੇ ਉੱਤੇ ਕੀਤੀ ਆ।
ਹਾਂਜੀ।
ਸੋ Raga Jazz featuring Daljit Kaur vocals with Takadimi, a blend of Indian Sufi and jazz music, special feature Nathan Haines ਜਿਹੜੇ ਕਿ ਸੈਕਸੋਫੋਨ ਦੇ ਉੱਤੇ ਆਪਣੀ ਪੇਸ਼ਕਾਰੀ ਕਰਨਗੇ ਤੇ ਸ਼ਾਲੂ ਗਰਗ ਜਿਹੜੇ ਸਿਤਾਰ ਦੇ ਉੱਤੇ ਉਚੇਚੇ ਤੌਰ ਤੇ ਸ਼ਾਮਲ ਹੋਣਗੇ। ਬਾਕੀ ਜਿੰਨੇ ਵੀ ਕਲਾਕਾਰ ਨੇ ਉਹਨਾਂ ਦੀ ਜਾਣਕਾਰੀ ਪ੍ਰੋਫੈਸਰ ਮਨਜੀਤ ਸਿੰਘ ਹੋਣਾਂ ਨੇ ਤੁਹਾਡੇ ਨਾਲ ਸਾਂਝੀ ਕੀਤੀ ਹੈ। ਪਰ ਇਹਦੀ ਰਜਿਸਟ੍ਰੇਸ਼ਨ ਨੂੰ ਲੈ ਕੇ ਕੋਈ ਟਾਈਮਲਾਈਨ ਆ ਜਾਂ ਕਿਵੇਂ, ਤੁਸੀਂ ਥੋੜ੍ਹੀ ਜਾਣਕਾਰੀ ਜ਼ਰੂਰ ਦਿਓ।
ਸਾਡੀ ਆਲਮੋਸਟ ਜੀ ਅੱਸੀ ਪਰਸੈਂਟ ਰਜਿਸਟ੍ਰੇਸ਼ਨ ਹੋ ਗਈ ਹੈ। ਇਹਦੀ ਕੈਪੈਸਿਟੀ ਜਿੰਨੀ ਸੀ ਸ਼ੋਅ ਦੀ, ਅਸੀਂ ਆਲਰੇਡੀ ਫੁੱਲ ਹੋ ਚੱਲੇ ਹਾਂ।
ਅੱਛਾ ਅੱਛਾ ਜੀ, ਵੈਰੀ ਗੁੱਡ,
ਤੇ ਜਿੰਨੇ ਵੀ ਹੁਣ ਕਰਨਾ ਹੈ, ਪਲੀਜ਼ ਰਜਿਸਟਰ ਜ਼ਰੂਰ ਕਰਿਓ, ਕਿਉਂਕਿ ਐਂਟਰੀ is by registration, ਕਿਉਂਕਿ ਅਸੀਂ ਉੱਥੇ ਫੂਡ ਵੀ ਆਰਗੇਨਾਈਜ਼ ਕੀਤਾ ਬਾਅਦ ਵਿੱਚੋਂ, ਜਿਹੜੇ ਵੀ ਸੱਜਣ ਆਉਣਗੇ ਤੇ ਪ੍ਰੋਗਰਾਮ ਤੋਂ ਬਾਅਦ ਸਾਰਿਆਂ ਵਾਸਤੇ ਕੁਛ ਨਾ ਕੁਛ ਉੱਥੇ ਚਾਹ ਪਾਣੀ ਦਾ ਇੰਤਜ਼ਾਮ ਵੀ ਹੈ।
ਹਾਂਜੀ, ਬਹੁਤ ਖੂਬ।
ਸੋ ਇਸ ਕਰਕੇ ਅਸੀਂ R S V P is must and our way of R S V P is registration.
ਨਹੀਂ, ਵਧੀਆ ਗੱਲ ਆ, ਵਧੀਆ ਗੱਲ ਆ।
ਤੇ ਹਾਂਜੀ
ਅਰੇਂਜਮੈਂਟਸ ਜਿਹੜੇ ਲੌਜਿਸਟਿਕਲੀ ਈਜ਼ੀ ਹੋ ਜਾਂਦੇ ਆ।
ਹਾਂਜੀ
ਅਹ ਦਲਜੀਤ ਜੀ, ਤੁਸੀਂ ਇੱਕ ਚੀਜ਼ ਹੋਰ ਨੋਟਿਸ ਕਰਿਓ ਵੀ ਮੈਂ ਕਿਸੇ ਵੀ ਵਰਤਾਰੇ ਦੇ ਖਿਲਾਫ ਤਾਂ ਨਹੀਂ, ਪਰ ਜਦੋਂ ਲੇਡੀਜ਼ ਨਾਈਟਾਂ ਦੇ ਵਿੱਚ ਸਾਡੀਆਂ ਔਰਤਾਂ ਅਹ ਵੱਡੀ ਗਿਣਤੀ 'ਚ ਪਹੁੰਚਦੀਆਂ, ਉੱਥੇ ਅਹ, ਇੱਕ ਔਰਤ ਹੋਣ ਦੇ ਨਾਤੇ ਉਹਨਾਂ ਨੂੰ ਸੱਦਾ ਦਿਓ ਵੀ ਇਸ ਇਵੈਂਟ ਦੇ ਵਿੱਚ ਵੀ ਜ਼ਰੂਰ ਆਉਣ, ਬਹੁਤ ਨਿਵੇਕਲਾ।
ਮੈਂ ਮੈਂ ਅਕਸਰ <laughs> ਨਹੀਂ ਮੈਂ ਅਕਸਰ ਇਸ ਬਾਰੇ ਗੱਲ ਕਰਦੀ ਹਾਂ ਕਿ ਜਦੋਂ ਲੇਡੀਜ਼ ਨਾਈਟ ਹੁੰਦੀ ਜਾਂ ਕੋਈ ਵੀ ਇਵੈਂਟ ਹੁੰਦਾ ਹੈ, ਚਲੋ ਜਾਣਾ ਚਾਹੀਦਾ ਹੈ, ਅਹ ਪਰ ਜਦੋਂ ਕੋਈ ਇੱਦਾਂ ਦਾ ਇਵੈਂਟ ਹੁੰਦਾ ਹੈ, ਸਪੈਸ਼ਲੀ ਥੋੜਾ ਕਲਾਸੀਕਲ ਟੱਚ ਇਹਦੇ ਵਿੱਚ ਜ਼ਿਆਦਾ ਨਹੀਂ ਹੈ, ਬਟ ਫਿਰ ਵੀ, ਤੇ ਉੱਥੇ ਬੀਬੀਆਂ ਦੀ ਗਿਣਤੀ ਕਾਫੀ ਘੱਟ ਜਾਂਦੀ ਹੈ।
ਹੂੰ ਹੂੰ ਯੈਸ, ਹਾਂ ਹਾਂ
ਤੇ ਮੈਂ ਬੀਬੀਆਂ ਨੂੰ, ਆਪਣੀਆਂ ਭੈਣਾਂ ਨੂੰ, ਮਾਤਾਵਾਂ ਨੂੰ ਜ਼ਰੂਰ ਬੇਨਤੀ ਕਰਾਂਗੀ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ 'ਚ ਵੀ ਤੁਸੀਂ ਜ਼ਰੂਰ ਆਓ ਤੇ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਲੈ ਕੇ ਆਓ।
ਜੀ
ਤੁਹਾਨੂੰ ਹੰਡਰਡ ਪਰਸੈਂਟ ਗਾਰੰਟੀ ਹੈ ਕਿ ਤੁਹਾਨੂੰ ਬਹੁਤ ਮਜ਼ਾ ਆਏਗਾ, ਤੁਹਾਨੂੰ ਬਹੁਤ ਵਧੀਆ ਲੱਗੇਗਾ ਇਵੈਂਟ, ਤੇ ਤੁਹਾਡੇ ਬੱਚੇ ਵੀ ਮਿਊਜ਼ੀਕਲੀ ਕੁਛ ਨਾ ਕੁਛ ਉਸ ਚੀਜ਼ ਚੋਂ
ਜੀ ਲਰਨ ਕਰਨਗੇ।
ਲਰਨ ਕਰਨ, ਕਲਚਰ ਤੇ ਮਿਊਜ਼ਿਕ ਦੋਨੋਂ ਸਿੱਖਣ ਬਿਲਕੁਲ।
ਅਹ, ਲ- ਲਾਭ ਕਰਨਗੇ। ਬਿਲਕੁਲ
ਕਿਸੇ ਵਿਸ਼ਵਾਸ ਦੇ ਨਾਲ ਸੰਗੀਤ ਨੂੰ ਸੁਣਨ ਵਾਲੇ ਜਿਹੜੇ ਸ਼ੁਭ ਚਿੰਤਕ ਦਾ ਕਥਨ ਹੈ ਕਿ ਸੰਗੀਤ ਜਿਹੜਾ ਹੈ ਇਹ ਤੁਰੇ ਜਾਂਦੇ ਰਾਹੀਆਂ ਦੇ ਲਈ ਪੰਧ ਸਥਾਪਿਤ ਕਰਦਾ, ਸੰਗੀਤ ਜਿਹੜਾ ਇਹ ਰੱਬ ਨੂੰ ਮਿਲਣ ਦਾ ਰਸਤਾ ਤੈਅ ਕਰਦਾ।
ਵਾਹ
ਮੈਨੂੰ ਯਾਦ ਆ, ਮਰਹੂਮ ਨੁਸਰਤ ਫਤਿਹ ਅਲੀ ਖਾਨ ਸਾਹਿਬ ਨੇ ਅਕਸਰ ਕਈ ਸਟੇਜਾਂ ਤੇ ਗੱਲ ਆਖੀ ਕਿ ਸੰਗੀਤ ਜਾਂ ਸੁਰ ਜਿਹੜਾ ਉਹੀ ਭਗਵਾਨ ਆ, ਉਹੀ ਖੁਦਾ ਆ।
ਵਾਹ ਵਾਹ
ਬਿਲਕੁਲ
ਸੋ ਇਹ ਤੋਂ ਵੱਡੀ ਜਿਹੜੀ ਸਰਵ ਵਿਆਪਕਤਾ ਜਾਂ ਸਾਂਝੀਵਾਲਤਾ ਦਾ ਸੰਦੇਸ਼ ਜੋ ਸੰਗੀਤ ਦੇ ਰਿਹਾ ਦੁਨੀਆ ਭਰ ਦੇ ਵਿੱਚ, ਇਹ ਤੋਂ ਵੱਡੀ ਮਿਸਾਲ ਨਹੀਂ ਹੈਗੀ ਕਿ ਉਹਦੇ ਵਿੱਚ ਸਾਰੀ ਤਰ੍ਹਾਂ ਦੇ ਲੋਕ, ਸਾਰੀ ਤਰ੍ਹਾਂ ਦੇ ਸੰਗੀਤ ਜਿਹੜੇ ਉਹਨਾਂ ਦਾ ਸੁਮੇਲ ਜਦੋਂ ਤੁਹਾਨੂੰ ਦੇਖਣ ਨੂੰ ਮਿਲਦਾ ਤੇ ਵਾਕਈ ਇਹ ਕੰਟਰੀ ਜਿਹੜਾ ਮਲਟੀਕਲਚਰਲਿਜ਼ਮ ਆ ਉਹ ਸ਼ੋਕੇਸ ਹੁੰਦਾ।
ਜੀ।
ਤੁਹਾਡਾ ਦੋਵਾਂ ਦਾ ਬਹੁਤ ਬਹੁਤ ਸ਼ੁਕਰੀਆ, ਖਾਸ ਤੌਰ ਤੇ to make it happen and also ਜਿਹੜੀ ਕੁਆਲੀਫਿਕੇਸ਼ਨਸ ਨੇ ਦੁਨੀਆ ਭਰ ਦੀਆਂ ਉਹ ਵੱਖਰੀ ਜਗ੍ਹਾ, ਲੇਕਿਨ ਆਪਣੇ ਭਾਈਚਾਰੇ ਨਾਲ, ਆਪਣੀ ਦਿੱਖ ਦੇ ਨਾਲ ਵਾਈਡਰ ਕਮਿਊਨਿਟੀ 'ਚ ਵਿਚਰਨਾ ਤੇ ਆਪਣੀ ਗੱਲ ਕਹਿਣੀ ਤੇ ਉਹਨਾਂ ਦੀ ਗੱਲ ਸੁਣਨੀ, ਇਹ ਦੋਵੇਂ ਚੀਜ਼ਾਂ ਬਰਾਬਰ ਮਹੱਤਵ ਰੱਖਦੀਆਂ।
Thank you. ਹਾਂਜੀ ਜੀ ਜੀ ਬਿਲਕੁਲ ਜੀ।
ਤੇ ਇਸ ਪ੍ਰੋਗਰਾਮ ਨੂੰ ਸਤਾਰਾਂ ਅਪ੍ਰੈਲ ਨੂੰ ਤੁਸੀਂ ਸਾਰਿਆਂ ਨੇ ਪਹੁੰਚਣਾ ਜੀ ਰੇਡੀਓ ਸਪਾਈਸ ਦੇ ਉੱਤੇ। ਖਾਸ ਤੌਰ ਤੇ ਜਿਹੜੇ ਅਪਕਮਿੰਗ ਇਵੈਂਟਸ ਨੇ ਉਹਨਾਂ ਦੇ ਵਿੱਚ ਵੀ ਅਸੀਂ ਵਾਰ-ਵਾਰ ਜਾਣਕਾਰੀ ਦਿੰਦੇ ਹਾਂ, ਕਮਿਊਨਿਟੀ ਨੋਟਿਸਸ ਦੇ ਵਿੱਚ ਵੀ ਇਸ ਨੂੰ ਮੈਂ ਰਿਕਾਰਡ ਕਰ ਦਿੱਤਾ ਜੀ। ਸੋ ਸਤਾਰਾਂ ਅਪ੍ਰੈਲ ਕੋਈ ਬਹੁਤੀ ਦੂਰ ਨਹੀਂ ਹੈ, ਅਗਲੇ ਵੀਰਵਾਰ ਬਣਦਾ ਹੈ, ਅਗਲੇ
ਹਾਂਜੀ
ਹਾਂਜੀ, ਥਰਸਡੇ ਜੀ।
ਵੀਰਵਾਰ ਨੂੰ ਮੁਲਾਕਾਤਾਂ ਹੋਣਗੀਆਂ ਈਸਟਰ ਵੀਕਐਂਡ ਤੋਂ ਪਹਿਲਾਂ।
ਹਾਂਜੀ,
ਹਾਂਜੀ।
ਸੋ ਗੁੱਡ ਫਰਾਈਡੇ ਦੀ ਸ਼ਾਪਿੰਗ ਲਈ ਪੈਸੇ ਤੁਸੀਂ ਬਚਾ ਲਿਆ, ਕਿਉਂਕਿ ਬਿਲਕੁਲ ਮੁਫਤ ਦੇ ਵਿੱਚ ਸਤਾਰਾਂ ਅਪ੍ਰੈਲ ਨੂੰ ਤੁਹਾਨੂੰ ਭਾਜੀ ਹੁਣਾਂ ਨੇ ਇਹ ਸਾਰਾ ਕੁਝ ਜਿਹੜਾ ਉਹ ਮੰਚ ਉੱਤੇ ਲਾਈਵ ਇਹਦੀਆਂ ਪਰਫਾਰਮੈਂਸਸ ਹੋਣੀਆਂ। ਤੁਹਾਡਾ ਦੋਵਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ
Thank you.
thank you ਵੀਰ ਜੀ, thank you ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਇਹ ਸਨ ਸਾਡੇ ਨਾਲ ਅਹ, ਸੰਗੀਤਕ ਸੁਰੀਲੀ ਜੋੜੀ ਪ੍ਰੋਫੈਸਰ ਮਨਜੀਤ ਸਿੰਘ ਤੇ ਭੈਣ ਜੀ ਦਲਜੀਤ ਕੌਰ ਹੋਣੀ, ਤੇ ਮੈਂ ਉਮੀਦ ਕਰਦਾ ਕਿ ਤੁਸੀਂ ਇਹਨਾਂ ਦੀ ਗੱਲਬਾਤ ਤੋਂ ਜ਼ਰੂਰ ਲਾਹਾ ਲਿਆ ਹੋਵੇਗਾ। ਅੱਜ ਸ਼ਾਮ ਨੂੰ ਇਸ ਗੱਲਬਾਤ ਨੂੰ ਅਸੀਂ ਦੁਬਾਰਾ ਰੀਬ੍ਰੌਡਕਾਸਟ ਕਰਾਂਗੇ ਅਤੇ ਇਸ ਪ੍ਰੋਗਰਾਮ ਦੀਆਂ ਜਾਣਕਾਰੀਆਂ ਗਾਹੇ ਬਗਾਹੇ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਦੇ ਚੱਲਾਂਗੇ।